ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਈ ਇਹ ਰਾਜਸਥਾਨ ਦੇ ਵਿੱਚ ਨਾ ਕਿਸੇ ਬੰਦ ਪਏ ਹੋਟਲ ਤੇ ਗੁਰੂ ਸਾਹਿਬ ਜੀ ਦੀ ਫੋਟੋ ਇਵੇਂ ਸੈੱਟ ਰੱਖੀ ਸੀ ਜੀ। ਹਾਂਜੀ, ਉਹ ਮੈਂ ਕੁਦਰਤੀ ਮਹਾਰਾਜ ਨੇ ਜੀ ਜੋ ਸੇਵਾ ਲੈਣੀ ਹੁੰਦੀ ਹੈ, ਉਹ ਵਾਹਿਗੁਰੂ ਆਪ ਹੀ ਲੈ ਲੈਂਦੇ ਆ। ਉੱਥੇ ਨਾ ਦਰਖਤ ਲੱਗਾ ਸੀ ਛੋਟਾ ਜਿਹਾ, ਤੇ ਮੈਂ ਕਿਹਾ ਚਲੋ ਨਾਲੇ ਤਾਂ ਧੁੱਪ ਜਿਹੀ ਸੀਗੀ, ਮੈਂ ਕਿਹਾ ਨਾਲੇ ਹਵਾ ਲੱਗ ਜੂ ਟਹਿਰਾਂ, ਨਾਲੇ ਚਾਹ ਬਣਾਉਣੇ ਆ। ਫਿਰ ਮੈਂ ਕਿਹਾ ਚੱਲ ਉੱਥੇ ਅੰਦਰ ਰੱਖ ਕੇ ਚਾਹ ਬਣਾ ਲੈਂਦੇ ਹਾਂ ਛਾਵੇਂ। ਜਦੋਂ ਬਾਈ ਜੀ ਉੱਥੇ ਗਿਆ ਤੇ ਵੇਖਿਆ ਤੇ ਚਾਹ ਬਣਾਉਂਦੇ ਨੇ ਵੇਖਿਆ, ਮੈਂ ਕਿਹਾ ਕਿ ਫੋਟੋ ਵੇਖਿਆ ਵੇਖੀ ਤਾਂ ਬਾਈ ਜੀ ਗੁਰੂ ਸਾਹਿਬ ਜੀ ਦੀ ਫੋਟੋ ਪਈ ਸੀ, ਤੇ ਬਾਈ ਬਹੁਤ ਮਨ ਦੁਖੀ ਹੋਇਆ ਜੀ, ਬਹੁਤ ਜ਼ਿਆਦੇ। ਕਿੱਡੇ ਕਿੱਡੇ ਯਾਰ ਲੋਕਾਂ ਨੂੰ ਬਾਈ ਜਮਾਂ ਹੀ ਡਰ ਨਹੀਂ ਰਹਿ ਗਿਆ ਗੁਰੂਆਂ ਦਾ, ਜਮਾਂ ਹੀ ਨਹੀਂ, ਕਿਸੇ ਗੁਰੂ ਪੀਰ ਦਾ ਡਰ ਨਹੀਂ ਰਹਿ ਗਿਆ। ਕਿੱਡੇ ਬੇਕਾਰ ਲੋਕ ਆ। ਪਤਾ ਨਹੀਂ ਕਿੰਨੇ ਕੁ ਹੋਟਲਾਂ 'ਤੇ ਇੱਦਾਂ ਜਾਂ ਬੋਰਡ ਬਣਾ ਕੇ ਉਹਦੇ ਉੱਤੇ ਗੁਰੂ ਸਾਹਿਬ ਦੀ ਫੋਟੋ ਛਾਪ ਕੇ, ਇਹ ਬਾਈ ਜੀ ਬੇਅਦਬੀਆਂ ਹੀ ਆ, ਹੈ ਨਾ। ਚਲੋ ਠੀਕ ਆ, ਤੁਸੀਂ ਕੀਤਾ ਉਹਨਾਂ ਦੀ ਸੇਵਾ ਵੀ ਕਰੋ। ਤੇ ਦੱਸਿਓ ਬਾਈ ਜੀ, ਆਪਣਾ ਇਹਦਾ ਫੋਟੋ ਦਾ ਕੀ ਕਰਨਾ ਚਾਹੀਦਾ ਬਾਈ ਜੀ? ਸੰਸਕਾਰ ਕਰਨਾ ਚਾਹੀਦਾ ਜਾਂ ਜਲ ਪ੍ਰਵਾਹ ਕਰਨੀ ਚਾਹੀਦੀ? ਦੱਸਿਓ ਮੇਰੇ ਬਾਈ ਜੀ।